I am with Modi.
You are with Modi. ਕਾਰਨ?
ਕਾਰਨ ਸਰ, ਜੋ ਕੰਮ ਕਰ ਰਿਹਾ ਕੋਈ ਨਹੀਂ ਕਰ ਸਕਦਾ, ਨਾ ਕੋਈ ਕਰੇਗਾ, ਨਾ ਕੋਈ ਕਰ ਸਕਦਾ।
ਵੋਟਾਂ ਮੈਂ ਜਿਹੜਾ ਜਿਹੜਾ ਸਾਨੂੰ ਰਾਸ਼ਨ ਪਾਣੀ ਦਿੰਦਾ ਸੀ, ਵੋਟਾਂ ਉਹਨੂੰ ਪਾਵਾਂਗੇ।
ਰਾਸ਼ਨ ਪਾਣੀ ਵਾਲੇ ਨੂੰ।
ਜਿਹੜਾ ਸਾਨੂੰ ਦੇਸੀ ਘਿਓ, ਪਨੀਰ ਸਭ ਕੁਝ ਦਵੇ ਤੇ ਜਿਹੜਾ ਸਾਡਾ ਕਾਰੋਬਾਰ ਚਲਾਵੇ। ਅਸੀਂ ਪਾਰਟੀਆਂ ਪੂਰਟੀਆਂ ਨਾਲ ਕੋਈ ਤਾਲੁਕਾਤ ਨਹੀਂ ਰੱਖਦੇ।
ਸਾਡੀ ਤੇ ਵੋਟ ਸਿਰਫ ਕਾਂਗਰਸ ਨੂੰ ਜਾਣੀ ਹੈ ਜੀ, ਜਿਹਦੇ ਜਿਹਦੇ ਰਾਜ ਦੇ ਵਿੱਚ ਆਪਾਂ ਰੋਟੀ ਖਾਂਦੇ ਰਹੇ ਰੱਜ ਕੇ।
ਮੋਦੀ ਜੀ ਆ ਰਹੇ ਆ, ਸਾਡੇ ਉਹੀ ਕਰਨਗੇ ਇੱਥੋਂ ਦਾ ਵਿਕਾਸ। ਬਾਕੀ ਸਭ ਢਿੱਲੇ ਹੈਗੇ ਆ ਜਿੰਨੇ ਵੀ ਹੈਗੇ ਆ।
ਸਾਡੀ ਆਵਾਜ਼ ਹੈਗੀ ਨੇ ਆਮ ਪਾਰਟੀ ਜਿੰਦਾਬਾਦ।
ਸਾਡੀ ਆਵਾਜ਼ ਹੈਗੀ ਹੈ ਮੋਦੀ ਜੀ।
ਤੁਹਾਡੀ ਕੀ ਆਵਾਜ਼ ਹੈ?
ਆਮ ਪਾਰਟੀ ਜਿੰਦਾਬਾਦ।
ਅਸੀਂ ਵੋਟ ਆਮ ਪਾਰਟੀ ਪਾਣਾ ਕਹੋ।
ਕਾਂਗਰਸ।
ਕਾਂਗਰਸ। ਕਾਰਨ?
ਕਾਰਨ ਹੈ ਕਿ ਕਿਸੇ ਨੇ ਸਵਾਰਿਆ ਕੁਝ ਨਹੀਂ ਤੇ ਕਾਂਗਰਸ ਫਿਰ ਵੀ ਸਵਾਰ ਲੈਂਦੀ ਸਾਡਾ।
ਮੋਦੀ ਜੀ ਇੱਕ ਲੈ ਕੇ ਜਾਣਗੇ ਸੀਟ ਪੱਕੀ, 400 ਪਾਰ ਹੋਏਗੀ।
ਭਾਜੀ, ਫਿਰ ਕਿਹਦੀ ਹਵਾ ਵਾ ਜੀ?
ਕਾਂਗਰਸ।
ਵੋਟ ਪਾਣਾ ਬੀਜੇਪੀ ਨੂੰ, ਮਰ ਜਾਈਏ ਤਾਂ ਵੀ ਬੀਜੇਪੀ।
ਮਹਾਰਾਜ, ਕਾਂਗਰਸ ਦੀ।
ਕਾਂਗਰਸ ਦੀ।
ਕਾਂਗਰਸ ਜਿੰਦਾਬਾਦ ਇੱਥੇ।
ਬੀਜੇਪੀ ਨੇ ਲੈ ਜਾਣੀ ਹੈ ਭਾਜੀ। ਜੋ ਕੰਮ ਮੋਦੀ ਨੇ ਕਰਦਾ, ਕਿਸੇ ਨੇ ਨਹੀਂ ਕਰਨਾ।
ਬਾਕੀ ਆਪਾਂ ਵੀ ਜੋਸ਼ੀ ਦੇ ਜੋਸ਼ੀ ਨੂੰ ਵੋਟ ਪਾਵਾਂਗੇ।
ਬਾ ਕਾਂਗਰਸ ਨੂੰ ਪਾਉਣੀ ਹੈ।
ਕਾਂਗਰਸ ਨੂੰ?
ਕਾਂਗਰਸ ਨੂੰ ਪਾਉਣੀ ਹੈ।
ਕਾਰਨ?
ਕਾਰਨ ਕੀ, ਉਹ ਦੂਜੇ ਦੇ ਗਏ ਚੂਈ ਫਰੋੜ, ਉਹਨਾਂ ਦੀ ਕੋਈ ਵੈਲਿਊ ਨਹੀਂ ਕੀ।
ਅੰਮ੍ਰਿਤਸਰ ਦੇ ਹਲਕਾ ਸੈਂਟਰਲ 'ਚ ਮੌਜੂਦ ਹਾਂ। ਕੇਂਦਰੀ ਹਲਕਾ ਇਹਨੂੰ ਕਹਿੰਦੇ ਆ, ਤਾਂ ਵਾਲ ਸਿਟੀ ਮੰਨੀ ਜਾਂਦੀ ਹੈ ਔਰ ਕਿਹਾ ਜਾਂਦਾ ਹੈ ਕਿ ਸ਼ਹਿਰ ਦੇ ਅੰਦਰ ਕਿਸੇ ਸਮੇਂ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਲੇਕਿਨ ਹੁਣ ਇਸ ਵਾਰ ਕਿਸ ਦਾ ਰਾਜ ਹੋਵੇਗਾ, ਤਾਂ ਲੋਕਾਂ ਦਾ ਦਿਲ ਜਾਣਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਲੋਕਾਂ ਨਾਲ ਗੱਲਬਾਤ ਕਰਾਂਗੇ। ਤਾਂ ਦੁਕਾਨਦਾਰ ਮੌਜੂਦ ਨੇ, ਗਾਹਕ ਵੀ ਮੌਜੂਦ ਨੇ। ਹਾਂਜੀ ਭਾਜੀ, ਫਿਰ ਇਸ ਵਾਰ ਕਿਹਦੀ ਹਵਾ ਚੱਲ ਰਹੀ ਹੈ ਜੀ ਇਸ ਵੇਲੇ ਵੋਟਾਂ ਦੀ ਗੱਲ ਕੀਤੀ ਜਾਵੇ?
ਸਰ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਸਾਨੂੰ ਨਾ ਹੀ ਇਹਦੇ ਬਾਰੇ ਪਤਾ।
ਅੱਛਾ ਜੀ, ਤੇ ਵੋਟ ਪਾਣੀ ਹੈ?
ਵੋਟ ਤਾਂ ਸਰ ਪਾਵਾਂਗੇ ਹੀ।
ਕਿਹਨੂੰ ਪਾਣੀ ਹੈ?
ਸਰ, ਇਹ ਨਹੀਂ ਦੱਸ ਸਕਦੇ।
ਠੀਕ ਹੈ ਜੀ, ਵਧੀਆ ਗੱਲ ਹੈ ਜੀ। ਤੇ ਤੁਸੀਂ ਦੇਖੋ ਕਿ ਲੋਕ ਕਹਿ ਰਹੇ ਕਿ ਵੋਟ ਕਿਹਨੂੰ ਪਾਣੀ ਹੈ। ਹਾਂਜੀ ਭਾਜੀ, ਵੋਟ ਕਿਹਨੂੰ ਪਾਣੀ ਹੈ?
ਬਾਬਾ, ਸਾਰੀਆਂ ਪਾਰਟੀਆਂ, ਜਿਹੜਾ ਸਾਨੂੰ ਰੋਟੀ ਪਾਣੀ ਖਵਾਏਗਾ, ਜਿਹੜੀ ਆਏਗੇ ਸੇਵਾ ਕਰੇਗਾ, ਸਾਨੂੰ ਤਿੰਨ ਟਾਈਮ ਰੋਟੀ ਖਵਾਵੇ, ਤਿੰਨ ਟਾਈਮ ਚਾਹ ਪਿਆਵੇ, ਜਿਹੜੀ ਮਰਜ਼ੀ ਵੋਟਾਂ ਪਾ ਦਾਂਗੇ।
ਅੱਛਾ, ਵੈਸੇ ਤੁਸੀਂ ਕਿਹਨੂੰ ਵੋਟ ਪਾਈ ਆਏ ਤੱਕ?
ਹਾਂ, ਵੋਟਾਂ ਮੈਂ ਜਿਹੜਾ ਜਿਹੜਾ ਸਾਨੂੰ ਰਾਸ਼ਨ ਪਾਣੀ ਦਿੰਦਾ ਸੀ, ਵੋਟਾਂ ਉਹਨੂੰ ਪਾਵਾਂਗੇ।
ਰਾਸ਼ਨ ਪਾਣੀ ਵਾਲੇ ਨੂੰ।
ਜਿਹੜਾ ਸਾਨੂੰ ਦੇਸੀ ਘਿਓ, ਪਨੀਰ ਸਭ ਕੁਝ ਦਵੇ ਤੇ ਜਿਹੜਾ ਸਾਡਾ ਕਾਰੋਬਾਰ ਚਲਾਵੇ। ਅਸੀਂ ਪਾਰਟੀਆਂ ਪੂਰਟੀਆਂ ਨਾਲ ਕੋਈ ਤਾਲੁਕਾਤ ਨਹੀਂ ਰੱਖਦਾ।
ਬਿਲਕੁਲ ਬਿਲਕੁਲ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਜਾਣੀ ਹੈ?
ਦੇਖੋ ਜੀ, ਹੁਣ ਕਿਹਨੂੰ ਦਈਏ, ਤੁਸੀਂ ਦੱਸੋ।
ਨਹੀਂ, ਤੁਸੀਂ ਦੱਸੋ, ਤੁਸੀਂ ਵੋਟ ਪਾਣੀ ਹੈ।
ਵੈਸੇ ਤੇ ਬੀਜੇਪੀ ਦਾ ਜ਼ਿਆਦਾ ਜ਼ੋਰ ਹੈ, ਜੇ ਬੀਜੇਪੀ ਨੂੰ ਪਾ ਦਾਂਗੇ।
ਚਲੋ ਠੀਕ ਹੈ ਜੀ, ਬੀਜੇਪੀ ਦਾ ਜ਼ੋਰ ਹੈ ਜੀ ਇਸ ਵੇਲੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਨਾਲ ਜਾ ਕੇ ਗੱਲਬਾਤ ਕਰ ਰਹੇ ਹਾਂ। ਹਾਂਜੀ ਭਾਜੀ, ਫਿਰ ਵੋਟਾਂ ਆ ਗਈਆਂ ਤੇ ਕਿਹਦਾ ਜ਼ੋਰ ਹੈ ਜੀ ਫਿਰ ਇੱਧਰ, ਕਿਹਨੂੰ ਵੋਟ ਜਾ ਰਹੀ ਹੈ?
ਸਰ, ਬੀਜੇਪੀ ਦਾ ਜ਼ੋਰ ਆ ਪੂਰਾ। I am with Modi.
ਹੈ?
I am with Modi.
You are with Modi. ਕਾਰਨ?
ਕਾਰਨ ਸਰ, ਜੋ ਕੰਮ ਕਰ ਰਿਹਾ ਕੋਈ ਨਹੀਂ ਕਰ ਸਕਦਾ, ਨਾ ਕੋਈ ਕਰੇਗਾ, ਨਾ ਕੋਈ ਕਰ ਸਕਦਾ।
ਤੁਸੀਂ ਵੇਖ ਸਕਦੇ ਹੋ ਕਿ ਮੋਦੀ ਦੀ ਦੀਵਾਨਗੀ ਇੱਥੇ ਨਜ਼ਰ ਆ ਰਹੀ ਹੈ ਔਰ ਸੈਂਟਰਲ ਹਲਕੇ 'ਚ ਮੌਜੂਦ ਹਾਂ। ਤਾਂ ਤੁਸੀਂ ਦੇਖੋ ਕਿ ਇੱਥੇ ਲੋਕ ਇੱਥੇ ਜਿਹੜੇ ਬੈਠੇ ਨੇ, ਗੱਲਬਾਤ ਕਰਦੇ ਆ। ਤਾਂ ਭਾਜੀ, ਗਰਮੀਆਂ ਦਾ ਮੌਸਮ ਹੈ। ਹਾਂਜੀ ਸਰ, ਕਿਹਨੂੰ ਵੋਟ ਜਾਣੀ ਫਿਰ ਐਤਕੀ?
ਸਾਡੀ ਤੇ ਵੋਟ ਸਿਰਫ ਕਾਂਗਰਸ ਨੂੰ ਜਾਣੀ ਹੈ ਜੀ, ਜਿਹਦੇ ਰਾਜ ਦੇ ਵਿੱਚ ਆਪਾਂ ਰੋਟੀ ਖਾਂਦੇ ਰਹੇ ਰੱਜ ਕੇ।
ਅੱਛਾ।
ਇਸ ਟਾਈਮ ਦੇ ਉੱਤੇ ਇਹ ਦੇਖੋ, ਸਭ ਨੇ ਧੋਖਾ ਹੀ ਦਿੱਤਾ ਵਾ।
ਅੱਛਾ।
ਇਹ 75,000, 76,000 ਰੁਪਏ ਤੋਲਾ, ਕੋਈ ਮਾੜਾ ਬੰਦਾ ਇੱਕ ਤੀਲੀ ਨਹੀਂ ਲੈ ਸਕਦਾ ਜਨਾਨੀ ਜੋਗੀ।
ਅੱਛਾ।
ਕਾਂਗਰਸ ਦੇ ਰਾਜ ਦੇ ਵਿੱਚ ਵੱਧ ਤੋਂ ਵੱਧ 15-20 ਹਜ਼ਾਰ ਰੁਪਏ ਤੋਲਾ ਸੋਨਾ ਸੀ।
ਤਾਂ ਬਿਲਕੁਲ ਸੋਨੇ ਦੀ ਖੁਆਇਸ਼ ਰੱਖ ਰਹੇ ਨੇ, ਤਾਂ ਸੋਨੇ ਵਕਨ ਦੇ ਲੋਕ ਨੇ, ਤਾਂ ਲੋਕਾਂ ਨਾਲ ਗੱਲਬਾਤ ਜਾਰੀ ਰੱਖਾਂਗੇ। ਤਾਂ ਵੋਟ ਕਿੱਧਰ ਨੂੰ ਜਾ ਰਹੀ ਹੈ? ਇੱਕ ਹੋਰ ਭਾਈ ਸਾਹਿਬ ਮੌਜੂਦ ਨੇ। ਹਾਂਜੀ ਭਾਜੀ, ਕਿਹਦੀ ਹਵਾ ਹੈ ਫਿਰ ਐਤਕੀ, ਕਿਹਨੂੰ ਵੋਟ ਪਾਣੀ ਹੈ?
ਜਿਹਨੂੰ ਕਹੋ ਤਾਂ ਪਾ ਦਾਂਗੇ ਮਹਾਰਾਜ।
ਤੇ ਵੋਟ ਤੇ ਪਾਣੀ ਹੈ ਨਾ? ਹਾਂ। ਕਿਹਨੂੰ ਪਾਣੀ ਹੈ, ਕਿਹਦੀ ਹਵਾ ਹੈਗੀ, ਹਵਾ ਕਿਹਦੀ ਹੈ?
ਹਵਾ ਤੇ ਯਾਰ ਫੁੱਲ ਦੀ ਹੈਗੀ ਹੈ।
ਫੁੱਲ ਦੀ? ਕਾਰਨ?
ਚਲੋ ਬੋਰਡ ਲੱਗੇ ਆ, ਸਭ ਕਿਤੇ ਲੱਗੇ ਆ ਬੋਰਡ ਹੀ।
ਅੱਛਾ, ਹਵਾ ਫੁੱਲ ਦੀ ਹੈ। ਤਾਂ ਬਿਲਕੁਲ ਤੁਸੀਂ ਦੇਖ ਲਓ, ਫੁੱਲ ਦਾ ਮਤਲਬ ਹੀ। ਹਾਂਜੀ ਭਾਜੀ, ਫਿਰ ਕਿਹਦੀ ਹਵਾ ਹੈ?
ਹਵਾ ਇਸ ਟਾਈਮ ਤੁਹਾਨੂੰ ਸਾਨੂੰ ਪਤਾ ਕਿ ਕੁਛ ਲੱਗਦਾ ਵੀ ਹਵਾ ਲੈ ਚੱਲਦੀ ਫਿਰਦੀ, ਹਵਾ ਚੱਲਦੀ ਪਈ ਹੈ।
ਨਹੀਂ, ਸਿਆਸੀ ਹਵਾ ਕਿਹਦੀ ਹੈ?
ਸਿਆਸੀ ਹਵਾ ਤੁਹਾਨੂੰ ਸਮਝ ਨਾ ਐਸੇ।
ਐਡਾ ਮੋਦੀ ਜੀ ਦੀ ਇਹ ਵਾ, ਮੋਦੀ ਜੀ ਆ ਰਹੇ ਆ, ਸਾਡੇ ਉਹੀ ਕਰਨਗੇ ਇੱਥੋਂ ਦਾ ਵਿਕਾਸ, ਬਾਕੀ ਸਭ ਢਿੱਲੇ ਹੈਗੇ ਆ ਜਿੰਨੇ ਵੀ ਹੈਗੇ ਆ।
ਸਾਡੀ ਹਵਾ ਹੈਗੀ ਤੇ ਆਮ ਪਾਰਟੀ ਜਿੰਦਾਬਾਦ।
ਅੱਛਾ।
ਸਾਡੀ ਆਵਾਜ਼ ਹੈਗੀ ਹੈ ਮੋਦੀ ਜੀ।
ਤੁਹਾਡੀ ਕੀ ਆਵਾਜ਼ ਹੈ?
ਆਮ ਪਾਰਟੀ ਜਿੰਦਾਬਾਦ।
ਆਮ ਪਾਰਟੀ ਮੋਦੀ। ਤਾਂ ਹੋਰ ਵੀ ਲੋਕਾਂ ਨਾਲ। ਹਾਂਜੀ ਭਾਜੀ।
ਸਾਡਾ ਆਮ ਪਾਰਟੀ ਨੇ ਕੰਮ ਕਰਾਇਆ।
ਹਾਂਜੀ।
ਅਸੀਂ ਕਾਂਗਰਸ ਪਾਸੇ ਵੀ ਗਏ, ਇਹ ਜਨਤਾ ਪਾਰਟੀ ਗਏ, ਅੱਜ ਆਓ ਜੀ, ਕੱਲ੍ਹ ਆਓ, ਅਗਲੇ ਮਹੀਨੇ ਆਓ ਜੀ। ਉਹ ਜਿਹੜਾ ਕੀ ਨਾ ਆਮ ਪਾਰਟੀ ਨੇ ਇੱਕ ਮਹੀਨੇ ਕੰਮ ਕਰਵਾਤਾ ਮੇਰਾ।
ਤੇ ਹੁਣ ਵੋਟ ਆਮ ਪਾਰਟੀ ਨੂੰ?
ਅਸੀਂ ਵੋਟ ਆਮ ਪਾਰਟੀ ਨੂੰ ਪਾਉਣਾ ਕਹੋ।
ਤਾਂ ਬਿਲਕੁਲ ਕੇਂਦਰੀ ਹਲਕੇ ਦਾ ਮੂਡ। ਹਾਂਜੀ ਭਾਜੀ, ਫਿਰ ਕਿੱਧਰ ਦੀ ਹਵਾ ਹੈ?
ਸਾਡਾ ਤੇ ਭਾਜੀ ਬੀਜੇਪੀ ਦਾ ਮੂਡ ਜੇ 100%।
ਬੀਜੇਪੀ ਦਾ?
ਹਾਂਜੀ।
ਅੱਛਾ, ਵਰਕਰ ਹੋ ਕਿ ਵੈਸੇ ਵੋਟਰ ਹੋ?
ਮੈਂ ਵਰਕਰ ਹਾਂ ਜੀ, ਮੈਂ ਤੇ ਰਿਟਾਇਰਡ ਬੰਦਾ, ਪਰ ਵੋਟ ਪਾਉਣਾ ਬੀਜੇਪੀ ਨੂੰ, ਮਰ ਜਾਈਏ ਤਾਂ ਵੀ ਬੀਜੇਪੀ ਨੂੰ।
ਬੀਜੇਪੀ, ਤਾਂ ਬੀਜੇਪੀ ਤੇ ਵੋਟਰ ਨੇ ਬਹੁਤ ਸਾਰੇ ਲੋਕ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕਿੱਧਰ ਹਵਾ ਹੈ ਫਿਰ ਐਤਕੀ?
ਵਾਹ ਮੋਦੀ ਜੀ ਦੀ ਜੀ।
ਹਾਂਜੀ।
ਮੋਦੀ ਜੀ ਇੱਕ ਲੈ ਕੇ ਜਾਣਗੇ ਸੀਟ ਪੱਕੀ, 400 ਪਾਰ ਹੋਏਗੀ।
400 ਪਾਰ?
ਪਾਰ ਹੋਏਗੀ ਜੀ।
ਅੱਛਾ।
ਜੈ ਜੈਕਾਰ ਹੋਏਗੀ ਮੋਦੀ ਜੀ ਦੀ।
ਕਾਰਨ?
ਕਾਰਨ ਕੰਮ ਕੀਤਾ ਮਹਾਰਾਜ, ਉਹਨਾਂ ਨੇ ਸਭ ਕੁਝ ਕੀਤਾ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਮੋਦੀ ਦੇ ਯੁੱਗ ਦੀ ਸ਼ੁਰੂਆਤ। ਹਾਂਜੀ ਭਾਜੀ, ਫਿਰ ਕਿੱਧਰ ਵੋਟ ਜਾ ਰਹੀ ਹੈ ਐਤਕੀ, ਕਿਹਦੀ ਹਵਾ ਹੈ?
ਹਵਾ ਕੀ ਹੈਗੀ ਹੈ, ਜਿਹੜਾ ਜਿੱਤੇਗਾ ਉਹਦੀ ਹਵਾ ਹੀ ਹੋਣੀ ਆ। ਫਿਲਹਾਲ ਤੇ ਕਾਂਗਰਸ ਦੀ ਇੱਧਰ ਲੱਗਦੀ ਹੈ।
ਅੱਛਾ, ਕਾਂਗਰਸ ਦੀ ਲੱਗਦੀ। ਕਾਰਨ?
ਕਾਰਨ ਕੀ, ਤੁਸੀਂ ਦੇਖਦੇ ਹੀ ਹੋ, ਬਿਜਲੀ, ਇੱਕੋ ਹੀ ਬਿਜਲੀ ਮਾਫ ਕੀਤੀ ਹੈ, ਉਸ ਤੋਂ ਇਲਾਵਾ ਹੋਰ ਕੁਝ ਨਹੀਂ ਉਹਨਾਂ ਨੇ ਕੀਤਾ।
ਬਿਲਕੁਲ। ਹਾਂਜੀ ਭਾਜੀ, ਫਿਰ ਕਿਹਦੀ ਹਵਾ ਵਾ ਜੀ?
ਕਾਂਗਰਸ ਦੀ।
ਕਾਂਗਰਸ ਦੀ। ਕਾਰਨ?
ਇਹੋ ਜੋ ਉਹਨਾਂ ਨੇ ਭਾਈ ਨੇ ਕਿਹਾ।
ਇਹੀ ਕਹਿਣਾ। ਇੱਕ ਵਾਅਦਾ ਪੂਰਾ ਕੀਤਾ ਹੈ, ਕੰਪਲੀਟਲੀ ਵਾਅਦੇ ਪੂਰੇ ਨਹੀਂ ਕੀਤੇ ਉਹਨਾਂ ਨੇ।
ਅੱਛਾ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ 'ਚ ਜਾ ਰਹੇ ਹਾਂ, ਲੋਕਾਂ ਕੋਲ ਪੁੱਛ ਰਹੇ ਹਾਂ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਜਾ ਰਹੀ ਹੈ, ਕਿ ਹਵਾ ਕਿਹਦੀ ਹੈ ਜੀ ਤੁਹਾਡੇ ਸੈਂਟਰਲ ਇਲਾਕੇ 'ਚ?
ਸੈਂਟਰ ਦੇ ਇਲਾਕੇ 'ਚ ਹਲੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਕੋਈ ਕੰਮ ਕਰੇਗਾ ਉਹੀ ਅੱਗੇ ਆਏਗਾ, ਜਿਹੜਾ ਨਹੀਂ ਕਰੇਗਾ ਉਹ ਪਿੱਛੇ ਰਹਿ ਜਾਏਗਾ।
ਵੋਟ ਤੇ ਪਾਣੀ ਹੈ ਨਾ ਆਪਾਂ?
ਵੋਟ ਤੇ ਪਾਵਾਂਗੇ, ਵੋਟ।
ਕਿਹਦੀ ਹਵਾ ਕਿਹਦੀ ਚੱਲਦੀ ਪਈ ਇਸ ਵੇਲੇ?
ਵਾਹ, ਹਲੇ ਕੁਝ ਨਹੀਂ ਕਹਿ ਸਕਦੇ, ਕਿਸੇ ਦਾ ਵੀ ਕੋਈ ਪੱਕਾ ਨਹੀਂ ਕਹਿ ਸਕਦੇ।
ਤਾਂ ਸਰਦਾਰ ਸਾਹਿਬ ਆਏ ਨੇ। ਸਰਦਾਰ ਜੀ, ਕਿਹਦੀ ਹਵਾ ਚੱਲਣ ਦੀ ਐਤਕੀ ਫਿਰ ਹਲਕੇ 'ਚ?
ਹਵਾ ਸਾਡੀ ਆਪਣੀ ਚੱਲਦੀ ਮਹਾਰਾਜ ਯਾਰ, ਕੇ ਸਾਨੂੰ ਫਾਇਦਾ ਤੇ ਕੋਈ ਹੈਗਾ ਨਹੀਂ ਭਾਈ, ਜਿਹੜਾ ਮਰਜ਼ੀ ਜਿੱਤੀਏ।
ਨਹੀਂ, ਵੋਟ ਪਾਣੀ ਨਾ ਆਪਾਂ?
ਵੋਟ ਸਮਝ ਕੇ ਪਾਣੀ ਯਾਰ ਕੀ।
ਕਿਹਨੂੰ ਸਮਝਦੇ ਆ, ਕਿਹੜਾ ਸਮਝ ਗਿਆ ਕਿ?
ਯਾਰ ਕੀ ਜੋਸ਼ੀ ਨੂੰ ਪਾਵਾਂਗੇ ਭਾਈ।
ਤਾਂ ਬਿਲਕੁਲ ਅਕਾਲੀ ਦਲ ਦੀ ਵੋਟ ਆਈ ਹੈ ਜੀ, ਪਹਿਲੀ ਵਾਰ ਹੈ ਕਿ ਸੈਂਟਰਲ ਹਲਕੇ 'ਚ ਵੀ। ਹਾਂਜੀ ਭਾਜੀ, ਫਿਰ ਕਿੱਧਰ ਐਤਕੀ ਫਿਰ ਵੋਟਾਂ ਆ ਰਹੀਆਂ ਜੀ, ਕਿੱਧਰ ਹਵਾ ਹੈ ਐਤਕੀ?
ਮੈਨੂੰ ਕੋਈ ਪਤਾ ਨਹੀਂ ਭਰਾਵਾ, ਮੈਨੂੰ ਨਹੀਂ ਪਤਾ ਹੈਗਾ।
ਨਹੀਂ ਪਤਾ ਜੀ। ਹਾਂਜੀ ਭਾਜੀ, ਫਿਰ ਕਿੱਧਰ ਵੋਟ ਹੈ ਜੀ?
ਇਹਨਾਂ ਦੇ ਨਾਲ ਹੀ।
ਹੈ ਭਾਜੀ, ਕਿੱਧਰ ਦੀ ਹਵਾ ਹੈ ਐਤਕੀ?
ਹਵਾ ਵੇਖੋ ਜਿੱਧਰ ਚੱਲਦੀ ਹੈ ਚੱਲੇਗੀ, ਕੋਈ ਗੱਲ ਨਹੀਂ।
ਫਿਰ ਵੀ ਕਿਹੜੀ ਸਿਆਸੀ ਪਾਰਟੀ ਅੱਗੇ ਲੱਗਦੀ ਪਈ?
ਅਨਿਲ ਜੋਸ਼ੀ ਦੀ।
ਅਨਿਲ। ਹਾਂਜੀ ਹਾਂਜੀ ਭਾਜੀ।
ਕਾਂਗਰਸ।
ਕਾਂਗਰਸ?
ਹਾਂ।
ਕਾਰਨ?
ਕਾਰਨ ਹੈ ਕਿ ਕਿਸੇ ਨੇ ਸਵਾਰਿਆ ਕੁਛ ਨਹੀਂ ਤੇ ਕਾਂਗਰਸ ਫਿਰ ਵੀ ਸਵਾਰ ਲੈਂਦੀ ਸਾਡਾ।
ਜੀ ਬਿਲਕੁਲ। ਹਾਂਜੀ ਭਾਜੀ, ਕਿੱਧਰ?
ਬੀਜੇਪੀ ਜੀ, ਬੀਜੇਪੀ।
ਹਾਂਜੀ?
BJP, BJP.
BJP?
ਹਾਂਜੀ, ਮੋਦੀ, ਮੋਦੀ।
ਕਾਰਨ?
ਹਰਦੀਪ ਪੁਰੀ। ਟੀਕਾ ਨਹੀਂ ਲਗਾਇਆ ਹੈ।
ਅੱਛਾ, ਵੋਟ ਬੀਜੇਪੀ ਨੂੰ?
ਵੋਟ ਬੀਜੇਪੀ।
ਕਾਰਨ?
ਹਰਦੀਪ ਪੁਰੀ ਨੂੰ।
ਬਿਲਕੁਲ। ਹਾਂਜੀ ਭਾਜੀ।
ਹਾਂਜੀ ਭਾਜੀ।
ਵੋਟ ਫਿਰ ਕਿੱਦਾਂ, ਕਿਹਦੀ ਹਵਾ ਚੱਲਦੀ?
ਮਹਾਰਾਜ, ਕਾਂਗਰਸ ਦੀ।
ਕਾਂਗਰਸ ਦੀ?
ਕਾਂਗਰਸ ਜਿੰਦਾਬਾਦ ਇੱਥੇ।
ਕਾਰਨ?
ਹਾਂਜੀ, ਇਹ ਸਾਫ ਸੁਥਰਾ ਕੰਮਕਾਰ ਸਭ ਕੁਝ ਕਰਦੇ ਅਗਲੇ, इसीलिए हम कांग्रेस को ਵੋਟ
ਤਾਂ ਇਹ ਭਾਜੀ ਚਾਹ ਬਣਾ ਰਹੇ ਨੇ। ਚਾਹ ਵਾਲੇ ਜਿਹੜੇ ਭਾਈ ਸਾਹਿਬ ਹੁੰਦੇ, ਉਹਨਾਂ ਕੋਲ ਸਭ ਤੋਂ ਜ਼ਿਆਦਾ ਵੱਡਾ ਥਰਮਾਮੀਟਰ ਹੁੰਦਾ ਜੀ। ਭਾਜੀ, ਚਾਹ ਦੀ ਤੁਹਾਡੀ ਜਿਹੜੀ ਚੁਸਕੀ ਹੁੰਦੀ ਨਾ, ਉਹਦੇ ਨਾਲ ਹੀ ਅਸਲੀ ਸਿਆਸਤ ਬਾਹਰ ਆਉਂਦੀ ਹੈ। ਤੇ ਚਾਹ ਦੀ ਚੁਸਕੀ ਵੀ ਦੇਖ ਰਹੇ ਆ। ਤੇ ਕਿਹਦੀ ਹਵਾ ਹੈ?
ਬੀਜੇਪੀ ਦੀ।
ਬੀਜੇਪੀ?
ਬੀਜੇਪੀ।
ਸੈਂਟਰਲ ਹਲਕੇ 'ਚ?
ਹਾਂਜੀ।
ਕਾਰਨ?
ਕਾਰਨ ਬੀਜੇਪੀ ਨੂੰ ਵੋਟ ਪਾਓ, ਪੰਜਾਬ ਨੂੰ ਜਿਤਾਓ।
ਪੰਜਾਬ ਨੂੰ ਜਿਤਾਓ, ਬੀਜੇਪੀ ਨੂੰ ਵੋਟ ਪਾਓ। ਤਾਂ ਇਸ ਤਰ੍ਹਾਂ ਦੇ ਤੁਸੀਂ ਵੇਖ ਸਕਦੇ ਹੋ। ਤਾਂ ਭਾਜੀ, ਤੁਸੀਂ ਵੀ ਆਏ ਇੱਥੇ?
ਮੈਂ ਗੁਰਦਾਸਪੁਰ ਤੋਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ। ਹਾਂਜੀ।
ਬੀਜੇਪੀ ਨੇ ਲੈ ਜਾਣੀ ਹੈ ਭਾਜੀ, ਜੋ ਕੰਮ ਮੋਦੀ ਨੇ ਕਰਤਾ ਕਿਸੇ ਨੇ ਨਹੀਂ ਕਰਨਾ ਹੈ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ 'ਚ ਜਾ ਰਹੇ ਆ, ਤਾਂ ਬਹੁਤ ਪੁਰਾਣੇ ਬੰਦੇ ਨੇ ਇਹ। ਭਾਜੀ, ਬੜੀ ਲੰਬੀ ਉਮਰ ਹੈ ਤੁਹਾਡੀ, ਕਿਉਂਕਿ ਪਿੱਛੇ ਕਰ ਰਹੇ ਹੋ ਸੇਵਾ ਤੁਸੀਂ। ਕਿਹਦੀ ਹਵਾ ਹੈ ਤੁਹਾਡੀ?
ਇੱਕੋ ਹੀ, ਮੋਦੀ।
ਮੋਦੀ?
ਮੋਦੀ, ਮੋਦੀ।
ਕਾਰਨ?
ਮੋਦੀ।
ਬਹੁਤ ਕੁਝ ਕੀਤਾ ਉਹਨੇ ਇੰਡੀਆ ਬਾਰੇ।
ਕੀ ਕੁਛ ਨਹੀਂ ਕੀਤਾ? ਕੀਤਾ ਕੀ ਨਹੀਂ?
ਉੱਪਰ ਤੋਂ ਥੱਲੇ ਜਿਹੜੀ ਸਰਕਾਰ ਹੋਈ।
ਕਿਹੜੀ ਚੀਜ਼ ਨਹੀਂ ਕੀਤੀ ਉਹਨਾਂ ਨੇ?
ਮੋਦੀ।
ਮੋਦੀ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਲਈ ਸੈਂਟਰਲ ਹਲਕਾ ਹਰ ਹਲਕੇ 'ਚ। ਹਾਂਜੀ ਭਾਜੀ, ਫਿਰ ਕਿਹਦੀ ਹਵਾ ਹੈ ਜੀ ਐਤਕੀ?
ਔਜਲੇ ਦੀ ਕਹਿਣ ਦੇ।
ਹਾਂਜੀ।
ਔਜਲੇ ਦੀ ਕਹਿਣ ਦੇ।
ਕੀ ਆ, ਔਜਲਾ ਜੀ ਪਸੰਦ ਨੇ?
ਨਹੀਂ ਨਹੀਂ, ਪਸੰਦ ਨਹੀਂ ਗਿਆ, ਲੋਕੀ ਕਹਿਣ ਦੇ ਔਜਲਾ।
ਅੱਛਾ, ਤੇ ਵੋਟ ਕਿੱਧਰ?
ਜੋ ਸੁਣਨ ਜਾਇਆ, ਦੇਖੋ ਜੋ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਇਹੋ ਹੀ ਜੋ।
ਸੋਹਣੀ।
ਸੋਹਣੀ। ਕਾਂਗਰਸ।
ਔਜਲਾ ਹੀ।
ਬਿਲਕੁਲ, ਹਰ ਤਰ੍ਹਾਂ ਦਾ ਵੋਟਰ ਹੈ ਜੀ। ਔਰ ਤੁਸੀਂ ਦੇਖੋ ਕਿ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਸ ਲਈ ਇਹ ਇਲਾਕਾ ਜਿਹੜਾ ਬੜਾ ਹੋਰ ਤਰੀਕੇ ਦਾ ਹੈ ਤੇ ਇੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਹੋਰ ਵੀ ਲੋਕ ਇੱਥੇ ਖੜੇ ਨੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਕਿਹਦੀ ਹਵਾ ਹੈ, ਕਿਹਨੂੰ ਵੋਟ ਜਾਣੀ ਹੈ?
ਹਵਾ ਤੇ ਤੁਹਾਨੂੰ ਪਤਾ ਕਿਹਦੀ ਹੈਗੀ ਏ, ਮੋਦੀ ਦੀ ਹੋਣੀ ਹਵਾ।
ਅੱਛਾ, ਤੇ ਵੋਟ?
ਵੋਟ ਵੀ ਉਹਨੂੰ ਪਾਵਾਂਗੇ ਜਿਹਦੀ ਹਵਾ ਹੋਈ।
ਅੱਛਾ, ਹਵਾ ਮੋਦੀ ਦੀ ਹੈ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕ ਗੱਲਬਾਤ ਕਰ ਰਹੇ ਨੇ, ਤਾਂ ਲੋਕਾਂ 'ਚ ਜਾ ਕੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ। ਕੁਝ ਨੌਜਵਾਨ ਮੌਜੂਦ ਨੇ ਇਸ ਹਲਕੇ ਤੋਂ। ਹਾਂਜੀ ਭਾਜੀ, ਫਿਰ ਕਿੱਧਰ?
ਇੱਧਰ ਹੀ ਭਾਈ, ਇੱਥੇ।
ਨਹੀਂ, ਹਵਾ ਕਿਹਦੀ ਹੈ? ਸਿਆਸੀ ਹਵਾ ਦੀ ਗੱਲ ਕਰੋ ਅੱਜ ਕੱਲ੍ਹ।
ਹਾਂ, ਮੌਸਮ ਦੀ ਹਵਾ ਭਾਈ, ਜਿੱਧਰ ਮੌਸਮ ਹੋਏਗਾ ਉੱਧਰ ਵੋਟ ਪਾ ਦਾਂਗੇ।
ਅੱਛਾ ਅੱਛਾ।
ਹੱਲੇ ਤੇ ਫਿਲਹਾਲ ਵੇਖੋ, ਸਾਰੇ ਰੰਗ ਵਿਖਾ ਰਹੇ ਆਪਣਾ।
ਅੱਛਾ।
ਜਿਹਦਾ ਰੰਗ ਹੱਲੇ ਰੰਗ ਸਾਰੇ ਇੱਕੋ ਜਿਹੇ ਹੈਗੇ ਮਹਾਰਾਜ।
ਕਿਹੜਾ ਰੰਗ ਚੰਗਾ ਲੱਗਾ?
ਬਾਕੀ ਆਪਾਂ ਵੀ ਜੋਸ਼ੀ ਦੇ ਜੋਸ਼ੀ ਨੂੰ ਵੋਟ ਪਾਵਾਂਗੇ ਮਹਾਰਾਜ।
ਜੋਸ਼ੀ ਨੂੰ ਵੋਟ ਪਾਓਗੇ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜੋਸ਼ੀ ਨੂੰ ਵੋਟ ਪਾਉਣਗੇ, ਅਨਿਲ ਜੋਸ਼ੀ, ਔਰ ਹਰ ਕੈਂਡੀਡੇਟ ਦੀ ਹਵਾ ਨਜ਼ਰ ਆ ਰਹੀ ਹੈ। ਤਾਂ ਸੈਂਟਰ ਹਲਕੇ 'ਚ ਮੌਜੂਦ ਹਾਂ, ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਭਾਈ ਸਾਹਿਬ ਬੈਠੇ ਨੇ, ਵਿਹਲੇ ਬੈਠੇ ਨੇ, ਤੇ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਫਿਰ ਕਿਹਦੀ ਹਵਾ ਹੈ ਜੀ? ਦੱਸੋ, ਕਿਹਨੂੰ ਵੋਟ ਪਾਣੀ ਫਿਰ, ਕਿਹਦੀ ਹਵਾ ਹੈ ਐਤਕੀ?
ਬਾ ਕਾਂਗਰਸ ਨੂੰ ਪਾਉਣੀ ਹੈ।
ਕਾਂਗਰਸ ਨੂੰ?
ਕਾਂਗਰਸ ਨੂੰ ਪਾਉਣੀ ਹੈ।
ਕਾਰਨ?
ਕਾਰਨ ਕੀ, ਉਹ ਦੂਜੇ ਦੇ ਹੈਗੇ ਝੂਠ ਫਰੋਡ, ਉਹਨਾਂ ਦੀ ਕੋਈ ਵੈਲਿਊ ਨਹੀਂ ਗੀ।
ਅੱਛਾ।
ਉਹ ਬਾਦਸ਼ਾਹ ਬੰਦੇ ਨੇ। ਕਾਂਗਰਸ, ਕਾਂਗਰਸ ਇੰਦਰਾ।
ਅੱਛਾ।
ਇੰਦਰਾ ਮੂੰਹ ਪਾਉਣਾ ਵੋਟ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਕਾਂਗਰਸ ਵੀ ਹੈ ਔਰ ਸੈਂਟਰਲ ਹਲਕਾ ਜਿਹੜਾ ਸਭ ਤੋਂ ਇੰਪੋਰਟੈਂਟ ਹਲਕਾ, ਕੁਝ ਹੋਰ ਵੀ ਲੋਕ ਨੇ। ਹਾਂਜੀ ਭਾਜੀ, ਫਿਰ ਕਿਹਦੀ ਹਵਾ ਹੈ ਜੀ ਐਤਕੀ? ਕਿਹਦੀ ਹਵਾ ਹੈ ਜੀ?
ਹਵਾ ਤੇ ਭਗਵੰਤ ਮਾਨ ਹੀ ਆ ਜੀ।
ਭਗਵੰਤ ਮਾਨ ਦੀ ਹਵਾ ਹੈ ਜੀ। ਤਾਂ ਬਿਲਕੁਲ ਸੀਐਮ ਨੂੰ ਵੀ ਯਾਦ ਕਰ ਰਹੇ ਨੇ। ਭਾਜੀ, ਸਤਿ ਸ੍ਰੀ ਅਕਾਲ। ਸਰ, ਕਿਹਦੀ ਹਵਾ ਹੈ ਜੀ ਐਤਕੀ? ਵੋਟਾਂ ਆਈਆਂ, ਵੋਟਾਂ ਪਾਣੀਆਂ, ਤਾਂ ਕਿਹਦੀ ਗੱਲਬਾਤ ਹੈ ਐਤਕੀ?
ਇਹ ਮੋਦੀ ਸਾਹਿਬ ਦਾ ਬਿਲਕੁਲ ਅਸਲੀ ਰੂਪ।
ਹਾਂਜੀ।
ਮੋਦੀ ਸਾਹਿਬ ਆਏ ਹੀ ਆਏ।
ਆਏ ਆਏ। ਤੇ ਵੋਟ ਕਿਹਨੂੰ ਪਾਣੀ ਹੈ?
ਕੋਈ ਨਹੀਂ, ਮੋਦੀ ਨੂੰ।
ਮੋਦੀ ਨੂੰ ਵੋਟ ਹੈ। ਤਾਂ ਬਿਲਕੁਲ ਮੋਦੀ ਦੀ ਵੋਟ ਵੀ ਸਾਹਮਣੇ ਹੈ। ਤਾਂ ਕੁਝ ਹੋਰ ਵੀ ਲੋਕ ਨੇ। ਹਾਂਜੀ ਭਾਜੀ, ਫਿਰ ਕਿਹਦੀ ਹਵਾ ਹੈ ਐਤਕੀ, ਕੌਣ ਜਿੱਤੂਗਾ ਜੀ ਇਲੈਕਸ਼ਨਾਂ 'ਚ?
ਸੁਣੋ, ਸੁਣੋ, ਹੈਲੋ।
ਨਹੀਂ, ਕੌਣ ਜਿੱਤੂਗਾ ਐਤਕੀ?
ਸੁਣੋ ਪਾਪਾ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਮੌਜੂਦ ਹਾਂ। ਤਾਂ ਫਿਲਹਾਲ ਅਸੀਂ ਅੰਮ੍ਰਿਤਸਰ ਦੇ ਸੈਂਟਰਲ ਹਲਕੇ 'ਚ ਆਏ ਸਾਂ, ਤਾਂ ਇੱਥੇ ਗੱਲਬਾਤ ਕੀਤੀ ਹੈ, ਤਾਂ ਉੱਥੇ ਲੋਕਾਂ ਨਾਲ ਲੋਕਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਜਿਸ ਤਰੀਕੇ ਦੀ ਲੋਕ ਗੱਲਬਾਤ ਕਰ ਰਹੇ ਨੇ, ਉਹ ਅੱਜ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਹਲਕਾ ਕੇਂਦਰੀ ਦੇ ਲੋਕ ਕੀ ਕਹਿੰਦੇ ਨੇ, ਉਸ ਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।